ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸ਼ਾਇਦ ਹੀ ਕੋਈ ਐਸਾ ਘਰ ਹੋਏਗਾ ਜਿੱਥੇ ਕਿ ਸ਼ਾਂਤੀ ਹੈ, ਨਹੀਂ ਤਾਂ ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਪਰੇਸ਼ਾਨ ਹੈਗਾ। ਕੁਝ ਲੋਕ ਤੇ ਇਹੋ ਜਿਹੇ ਮਾਨਸਿਕ ਬੇਵਕੂਫ ਲੋਕਾਂ ਦੇ ਕਰਕੇ ਪਰੇਸ਼ਾਨ ਹੈਗੇ ਕਿ ਜਿਹੜੇ ਕੁਛ ਨਾ ਕੁਛ ਉਹਨਾਂ ਦੇ ਛੱਡ ਦਿੰਦੇ ਆ। ਆ ਪਿੱਛੇ ਮੇਰੇ ਉੱਤੇ ਵੀ ਕਿਸੇ ਨੇ ਕਾਰੀਗਰੀ ਕੀਤੀ ਸੀਗੀ, ਪਰ ਮੈਨੂੰ ਤੇ ਵਾਹਿਗੁਰੂ ਨੇ ਹੱਥ ਦੇ ਕੇ ਬਚਾ ਲਿਆ। ਹੁਣ ਮੈਂ ਨਹੀਂ ਦੇਖਣਾ ਚਾਹੁੰਦਾ ਕਿ ਕਿਹਨੇ ਕੀਤਾ, ਕਿੱਥੇ ਕੀਤਾ, ਮੈਂ ਨਹੀਂ ਸੋਚਦਾ, ਪਰ ਮੈਨੂੰ ਵਾਹਿਗੁਰੂ ਨੇ ਮੈਨੂੰ ਆਪਣੇ ਟਾਈਮ ਤੇ ਬਚਾ ਲਿਆ। ਇਹ ਮੈਂ ਇੱਕ ਵੀਡੀਓ ਵੀ ਪਾਇਆ ਸੀ ਫੇਸਬੁੱਕ ਤੇ, ਦੇਖ ਸਕਦੇ ਹੋ। ਤੇ ਸਾਧ ਸੰਗਤ ਜੀ, ਅੱਜ ਸ਼ਾਇਦ ਹੀ ਕੋਈ ਐਸਾ ਘਰ ਹੋਵੇ ਜਿੱਥੇ ਕਿ ਸੁੱਖ, ਚੈਨ, ਸ਼ਾਂਤੀ ਹੈਗੀ ਆ। ਚਾਹੇ ਜਿਨ੍ਹਾਂ ਦੇ ਘਰ ਗੁਰਬਾਣੀ ਪੜ੍ਹੀ ਜਾ ਰਹੀ ਹੈ ਜਾਂ ਨਹੀਂ ਪੜ੍ਹੀ ਜਾ ਰਹੀ, ਨਾਸਤਿਕ ਹੈਗੇ ਜਾਂ ਕਿਸੇ ਹੋਰ ਧਰਮ ਦੇ ਹੈਗੇ, ਉਹਦਾ ਕੋਈ ਫਰਕ ਨਹੀਂ ਪੈਂਦਾ। ਸਭ 'ਚ ਇੱਕ ਚੀਜ਼ ਕਾਮਨ ਹੈਗੀ ਆ, ਉਹ ਹੈ ਪਰੇਸ਼ਾਨੀ। ਕਿਸੇ ਨਾ ਕਿਸੇ ਰੂਪ ਵਿੱਚ ਹਰ ਬੰਦਾ ਪਰੇਸ਼ਾਨ ਹੈਗਾ। ਕੁਛ ਘਰੇਲੂ ਝਗੜਿਆਂ ਕਰਕੇ ਪਰੇਸ਼ਾਨ ਹੈਗੇ ਆ, ਕੁਛ ਮੁਕੱਦਮਿਆਂ ਕਰਕੇ, ਜਿਹੜੇ ਗਰੀਬ ਹੈਗੇ ਉਹਨਾਂ ਦੇ ਘਰ ਦਾ ਖਰਚਾ ਨਹੀਂ ਚੱਲਦਾ, ਉਹ ਪਰੇਸ਼ਾਨ ਹੈਗੇ ਆ। ਔਰ ਜਿਹੜੇ ਅਮੀਰ ਹੈਗੇ ਆ, ਉਹਨਾਂ ਨੂੰ ਆਪਣਾ ਪੈਸਾ ਬਚਾਉਣ ਵਾਸਤੇ ਔਰ ਆਪਣਾ ਹੋਰ ਕਮਾਈ ਕਰਨ ਵਾਸਤੇ ਉਹ ਪਰੇਸ਼ਾਨ ਹੈਗੇ ਆ। ਇੱਕ ਫੈਕਟਰੀ ਤੋਂ ਦੂਜੀ, ਦੂਜੀ ਤੋਂ ਤੀਜੀ ਬਣਾਉਣ ਦੇ ਵਿੱਚ ਲੱਗੇ ਹੋਏ ਆ, ਪਰ ਪਰੇਸ਼ਾਨ ਸਾਰੇ ਹੈਗੇ ਆ। ਹੁਣ ਮੈਂ ਸ਼ੁਰੂ ਕਰਦਾ ਵਾਂ ਜਿਹੜੇ ਸਾਨੂੰ ਪਰੇਸ਼ਾਨੀਆਂ ਹੋ ਰਹੀਆਂ ਵਾ। ਤਿੰਨ ਦਿਨ ਤੋਂ ਮੈਂ ਜੋ ਮੇਰੇ ਭੈਣ ਭਰਾਵਾਂ, ਬੱਚਿਆਂ ਦੇ, ਬੀਬੀਆਂ ਦੇ ਫੋਨ ਆ ਰਹੇ ਨਾ, ਉੱਥੋਂ ਪਤਾ ਲੱਗਾ ਆ ਕਿ ਕਿੰਨੇ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਹਰ ਰੋਜ਼ ਮੇਰੇ ਨਾਲ ਕੋਈ ਨਾ ਕੋਈ ਭੈਣ ਭਰਾ ਜੁੜ ਰਹੇ ਆ, ਮੈਨੂੰ ਫੋਨ ਵੀ ਕਰ ਰਹੇ ਆ। ਲੋਕਾਂ ਦੇ ਘਰਾਂ ਦੇ ਵਿੱਚ ਬਰਕਤ ਹੈ ਨਹੀਂ, ਚਲਦੇ ਚਲਦੇ ਕੰਮ ਰੁਕ ਗਏ ਹੈਗੇ ਆ। ਕੁਛ ਟਿਪਸ ਹੈਗੇ ਆ, ਪਰ ਇੱਕ ਗੱਲ ਦੱਸ ਦੇਵਾਂ, ਇਹ ਗੁਰਬਾਣੀ ਦੇ ਖਿਲਾਫ ਨਹੀਂ ਆ, ਇਹ ਗੁਰਬਾਣੀ ਨਾਲ ਇਹਦਾ ਕੋਈ ਤਾਲੁਕਾਤ ਨਹੀਂ ਹੈ। ਨਾ ਤੇ ਕੋਈ ਧਾਗਾ ਪਾਉਣਾ ਹੈ, ਨਾ ਕੋਈ ਟੂਣਾ ਕਰਨਾ ਹੈ, ਨਾ ਕੋਈ ਮੰਤਰ ਪੜ੍ਹ ਕੇ ਦੂਜੇ ਉੱਤੇ ਕੋਈ ਛੱਡਣਾ ਹੈ, ਕਿਉਂਕਿ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਮਨਾ ਕਰਦੀ ਆ। ਮਗਰ ਅਸੀਂ ਆਪਣੇ ਆਪ ਨੂੰ ਸਾਵਧਾਨ ਤੇ ਹੋ ਸਕਦੇ ਹਾਂ ਨਾ, ਜੋ ਛੋਟੀ ਛੋਟੀ ਕਮੀਆਂ ਸਾਡੇ ਘਰਾਂ 'ਚ ਹੈਗੀ ਸੀ ਉਹਨੂੰ ਦੂਰ ਕਰ ਸਕਦੇ ਹਾਂ ਨਾ। ਵਾਸਤੂ ਸ਼ਾਸਤਰ, ਨਿਊਮਰੋਲੋਜੀ, ਜੋਤਿਸ਼, ਫੈਂਗਸ਼ੂਈ, ਇਹਨਾਂ ਚੀਜ਼ਾਂ ਨਾਲ ਅਸੀਂ ਆਪਣੇ ਘਰ ਨੂੰ ਥੋੜ੍ਹਾ ਬਹੁਤ ਸਹੀ ਬਣਾ ਸਕਦੇ ਹਾਂ। ਹੁਣ ਤੁਹਾਡੇ ਦਿਮਾਗ ਦੇ ਵਿੱਚ ਟੈਨਸ਼ਨ ਭਰੀ ਹੋਈ ਆ, ਤੁਹਾਡੇ ਦਿਮਾਗ ਦੇ ਵਿੱਚ ਕੋਈ ਸਮਝ ਨਹੀਂ ਆ ਰਹੀ ਕੀ ਕਰੋ ਕੀ ਨਾ ਕਰੋ, ਹਰ ਰੋਜ਼ ਨਵੇਂ ਨਵੇਂ ਫੁਰਨੇ ਆ ਰਹੇ ਆ। ਤੁਸੀਂ ਪਹਿਲਾਂ ਫੁਰਨੇ ਨੂੰ ਠੀਕ ਕਰੋਗੇ ਤਾਂ ਹੀ ਤਾਂ ਨਾਮ ਜਪੋਗੇ। ਉਹ ਨਾਮ ਜਪਣ ਵਾਸਤੇ ਇੱਕ ਮਨ ਇੱਕ ਚਿੱਤ ਹੋਣਾ ਸਭ ਤੋਂ ਪਹਿਲਾ ਕਾਰਨ ਔਰ ਜ਼ਰੂਰੀ ਆ। ਇਸ ਤੋਂ ਬਿਨਾਂ ਗੁਰਬਾਣੀ ਦਾ ਅਸਰ ਜਾਂ ਉਹਦਾ ਜੋ ਫਲ ਮਿਲਣਾ ਉਹ ਬਹੁਤ ਥੋੜ੍ਹਾ ਮਿਲਦਾ ਹੈ।
ਇਸ ਕਰਕੇ ਇਹ ਛੋਟੀ ਮੋਟੀ ਚੀਜ਼ਾਂ ਆਪਣੇ ਘਰ ਦੇ ਵਿੱਚੋਂ ਜੋ ਕਲੇਸ਼ ਹੈਗਾ ਖਤਮ ਕਰੋ ਔਰ ਉਸ ਤੋਂ ਬਾਅਦ ਵਾਹਿਗੁਰੂ ਦੇ ਚਰਨਾਂ 'ਚ ਜੁੜਨ ਦੀ ਕੋਸ਼ਿਸ਼ ਕਰੋ। ਕਹਿੰਦੇ ਜੀ ਸਾਨੂੰ ਡਰਾਵਨੇ ਸੁਪਨੇ ਆਉਂਦੇ ਆ। ਕਈ ਵਾਰੀ ਦਿਨ ਦੇ ਵਿੱਚ ਵੀ ਸਾਨੂੰ ਇਹਦਾ ਮਹਿਸੂਸ ਹੁੰਦਾ ਆ ਕਿ ਕੋਈ ਪਤਾ ਨਹੀਂ ਕੀ ਗਲਤ ਹੋਣ ਵਾਲਾ ਹੈਗਾ, ਔਰ ਸੁਪਨਿਆਂ ਦੇ ਵਿੱਚ ਸਾਨੂੰ ਸੱਪ ਨਜ਼ਰ ਆ ਰਹੇ, ਔਰ ਉਹ ਵੀ ਸੱਪ ਬੜੇ ਲੰਬੇ ਲੰਬੇ ਸੱਪ ਹੈਗੇ ਆ, ਜੋ ਕਿ ਉਹਨਾਂ ਦਾ ਆਖਰੀ ਸ਼ੋ ਵੀ ਦਿਖਾਈ ਨਹੀਂ ਦਿੰਦਾ। ਇਸ ਤਰ੍ਹਾਂ ਦੇ ਭਿਆਨਕ ਸੱਪ ਦਿਖਾਈ ਦਿੰਦੇ ਆ ਪੂਰੀ ਫੈਮਿਲੀ ਨੂੰ। ਔਰ ਕਈਆਂ ਦੇ ਘਰਾਂ ਦੇ ਵਿੱਚ ਕੁਛ ਐਸਾ ਕਰ ਦਿੱਤਾ ਆ ਕਿ ਉਹਨਾਂ ਤੋਂ ਬਾਅਦ ਜਿਹੜੇ ਜਿੰਨੀ ਵੀ ਜਨਰੇਸ਼ਨ ਆ ਰਹੀ ਹੈ, ਉਹ ਸਭ ਦੇ ਸਭ ਦੁਨੀਆ ਛੱਡ ਕੇ ਜਾ ਰਹੀ ਹੈ। ਹਮੇਸ਼ਾ ਇੱਕ ਮਹਿਸੂਸ ਹੁੰਦਾ ਆ, ਜਾਂ ਰਾਤ ਦੇ ਟਾਈਮ ਖਾਸ ਕਰ, ਕਿ ਸਾਡੇ ਕਮਰੇ 'ਚ ਕੁਛ ਹੋਰ ਵੀ ਹੈ। ਸਾਨੂੰ ਇੱਦਾਂ ਮਹਿਸੂਸ ਹੁੰਦਾ ਕੋਈ ਨਾ ਕੋਈ ਸਾਡੇ ਆਸ-ਪਾਸ ਹੈ। ਰਾਤ ਨੂੰ ਸੁੱਤੇ ਹੋਏ ਆ, ਸਾਨੂੰ ਲੱਗਦਾ ਛਾਤੀ 'ਤੇ ਕੋਈ ਭਾਰ ਪੈ ਗਿਆ, ਕੋਈ ਬੰਦਾ ਬੈਠ ਗਿਆ। ਤੁਸੀਂ ਬੋਲਣਾ ਚਾਹੁੰਦੇ ਹੋ, ਆਵਾਜ਼ ਨਹੀਂ ਨਿਕਲਦੀ, ਜਾਂ ਕੋਈ ਤੁਹਾਨੂੰ ਐਸੀ ਚੀਜ਼, ਭਿਆਨਕ ਚੀਜ਼ ਦਿਖਾਈ ਦਿੰਦੀ ਆ, ਉਹ ਛਾਤੀ 'ਤੇ ਭਾਰ ਪੈ ਜਾਂਦਾ, ਤੁਸੀਂ ਬੋਲ ਨਹੀਂ ਸਕਦੇ, ਆਪਣੇ ਵੱਲੋਂ ਚੀਕਦੇ ਪਏ ਹੋ, ਤੁਹਾਡੀ ਆਵਾਜ਼ ਮੂੰਹ 'ਚੋਂ ਬਾਹਰ ਨਹੀਂ ਜਾਂਦੀ, ਤੁਹਾਡੀ ਕੋਈ ਹੈਲਪ ਕਰਨ ਨਹੀਂ ਆਉਂਦਾ। ਔਰ ਬਿਨਾਂ ਗੱਲ ਤੇ ਹੀ ਜਰਾ ਜਿਹੀ ਗੱਲ ਵਾਸਤੇ ਤੁਹਾਨੂੰ ਡਰ ਲੱਗਦਾ ਆ, ਡਰ, ਹਨੇਰੇ ਕਮਰੇ ਜਾਣਾ ਡਰ ਲੱਗਦਾ ਆ, ਘਰ ਤੋਂ ਬਾਹਰ ਸ਼ਾਮ ਨੂੰ ਜਾਣਾ ਡਰ ਲੱਗਦਾ ਆ, ਰਾਤ ਨੂੰ ਬਾਥਰੂਮ ਜਾਣਾ ਵੀ ਸਾਨੂੰ ਡਰ ਲੱਗਦਾ ਹੈ। ਇੱਕ ਇਸ ਤਰ੍ਹਾਂ ਦਾ ਵੀ ਡਰ ਹੈਗਾ। ਸਾਡੇ ਬਣਦੇ ਬਣਦੇ ਕੰਮ ਜਿਹੜੇ ਆ ਉਹ ਵਿਗੜ ਜਾਂਦੇ ਆ, ਫਿਰ ਕੋਈ ਵੀ ਕੰਮ ਸਾਡਾ ਬਣਦਾ ਨਹੀਂ ਹੈਗਾ। ਮਤਲਬ ਕਿ ਹਾਥੀ ਨਿਕਲ ਗਿਆ, ਪੂੰਛ ਜਾ ਕੇ ਫਸ ਜਾਂਦੀ ਆ, ਔਰ ਫਿਰ ਪੂਰਾ ਹਾਥੀ ਬਾਹਰ ਖਿੱਚ ਲੈਂਦੀ ਆ। ਇਸ ਤਰ੍ਹਾਂ ਸਾਡੇ ਹਾਲਾਤ ਹੋ ਜਾਂਦੇ ਆ। ਔਰ ਪੈਸੇ ਦਾ ਨੁਕਸਾਨ ਹੋ ਰਿਹਾ, ਸਾਡਾ ਕੰਮ ਕਾਰੋਬਾਰ ਚਲਦੇ ਚਲਦੇ ਬੰਦ ਹੋ ਜਾਂਦੇ ਆ। ਚੰਗਾ ਭਲਾ ਪੈਸਾ ਆ ਰਿਹਾ, ਕੰਮ ਚੱਲ ਰਿਹਾ, ਸਭ ਕੁਝ ਠੀਕ ਚੱਲ ਰਿਹਾ, ਅਚਾਨਕ ਹੀ ਉਹ ਯਕਦਮ ਸਾਰਾ ਕੁਝ ਹੀ ਕੰਮ ਵਿਗੜ ਜਾਂਦਾ ਹੈ। ਉਹ ਜਿਹੜੇ ਪੈਸੇ ਹੈਗੇ ਉਹ ਕਦੀ ਕਿਸੇ ਕੋਲ ਫਸ ਜਾਂਦੇ ਆ, ਕਦੀ ਕਿਤੇ ਫਸ ਜਾਂਦੇ ਆ, ਫਿਰ ਟਾਈਮ 'ਤੇ ਪੈਸਾ ਨਹੀਂ ਮਿਲਦਾ। ਫਿਰ ਅਸੀਂ ਆਪਣਾ ਦੁਬਾਰਾ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਜਾਂ ਕੋਈ ਦੂਸਰਾ ਕੰਮ ਕਰਨਾ ਚਾਹੁੰਦੇ ਹਾਂ, ਉਹਦਾ ਸਾਨੂੰ ਪੈਸਾ ਚਾਹੀਦਾ, ਫਿਰ ਉਹ ਪੈਸਾ ਸਾਡੇ ਕੋਲ ਫਲੋ ਨਹੀਂ ਹੁੰਦਾ ਪੈਸੇ ਦਾ, ਉੱਥੇ ਵੀ ਅਸੀਂ ਬੜੇ ਪਰੇਸ਼ਾਨ ਹੋ ਜਾਂਦੇ ਹਾਂ। ਘਰ ਦੇ ਵਿੱਚ ਔਰ ਕੰਮ ਦੇ ਵਿੱਚ ਦੋਨੋਂ ਪਾਸੇ ਬਰਕਤਾਂ ਖਤਮ ਹੋ ਜਾਂਦੀਆਂ। ਜਿੰਨਾ ਪੈਸਾ ਆਇਆ, ਅਗਰ ਪੈਸਾ ਅੱਜ ਤੁਹਾਨੂੰ ਪਤਾ ਹੈ ਕਿ ਪੰਜ ਹਜ਼ਾਰ ਰੁਪਇਆ ਆਉਣਾ ਹੈ ਤੇ ਅੱਠ ਹਜ਼ਾਰ ਨੌ ਹਜ਼ਾਰ ਦੇ ਪਹਿਲਾਂ ਹੀ ਖਰਚੇ ਤਿਆਰ ਹੁੰਦੇ ਆ। ਬਰਕਤ ਨਹੀਂ ਹੈ, ਬਚਤ ਨਹੀਂ ਹੈ।
ਜ਼ਿਆਦਾਤਰ ਇਹ ਜਿਹੜੇ ਸਿੰਪਟਮ ਆਉਂਦੇ ਆ ਨਾ, ਇਹ ਤਿੰਨ ਤਰ੍ਹਾਂ ਨਾਲ ਆਉਂਦੇ ਆ। ਇੱਕ ਤੇ ਕੋਈ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਸੁੱਟ ਦਿੰਦਾ ਆ, ਮਤਲਬ ਸੇਲਮ ਦਾ ਜਾਦੂ, ਕਾਲਾ ਜਾਦੂ ਜਾਂ ਫਿਰ ਉਸ ਤਰ੍ਹਾਂ ਦਾ ਕੋਈ ਟੋਟਕੇ ਵਗੈਰਾ ਤੁਹਾਡੇ ਉੱਤੇ ਕਰ ਦਿੰਦਾ ਹੈ, ਤੁਹਾਨੂੰ ਪਰੇਸ਼ਾਨੀ ਵੱਧ ਜਾਂਦੀ ਆ। ਹਾਲਾਂਕਿ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਇਜਾਜ਼ਤ ਨਹੀਂ ਦਿੰਦੀ, ਮਗਰ ਇੱਕ ਚੀਜ਼ ਹੈਗੀ ਆ ਕਿ ਸਾਨੂੰ ਬਰਸਾਤ ਹੋ ਰਹੀ ਆ ਤੇ ਅਸੀਂ ਬਰਸਾਤ ਨਹੀਂ ਰੋਕ ਸਕਦੇ। ਤੁਸੀਂ ਆਪਣੇ ਵਾਸਤੇ ਛਤਰੀ ਜਾਂ ਬਰਸਾਤੀ ਪਾ ਕੇ ਆਪਣੇ ਆਪ ਨੂੰ ਸੇਫ ਕਰ ਸਕਦੇ ਹੋ। ਅਗਰ ਤੁਸੀਂ ਸੇਫ ਹੋਵੋਗੇ, ਮਤਲਬ ਆਪਣੇ ਆਪ ਨੂੰ ਸੁਰੱਖਿਅਤ ਹੋਵੋਗੇ ਤੇ ਆਪਣੇ ਘਰ ਪਹੁੰਚ ਸਕਦੇ ਹੋ, ਨਹੀਂ ਤਾਂ ਰਸਤੇ 'ਚ ਗਿੱਲੇ ਹੋ ਗਏ, ਘਰ ਜਾਂਦੇ ਜਾਂਦੇ ਜ਼ੁਕਾਮ ਹੋ ਗਿਆ, ਨਾਲ ਹੀ ਖਾਂਸੀ ਹੋ ਗਈ, ਫਿਰ ਬੁਖਾਰ ਹੋ ਗਿਆ, ਫਿਰ ਡਾਕਟਰਾਂ ਦੇ ਚੱਕਰ ਸ਼ੁਰੂ ਹੋ ਜਾਂਦੇ ਆ। ਉਹੀ ਹੈ ਸਾਡੀ ਜ਼ਿੰਦਗੀ ਦੇ ਵਿੱਚ ਹੋ ਰਿਹਾ। ਦੂਜਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਅਸੀਂ ਆਪਣੀ ਅਣਗਹਿਲੀ ਦੇ ਨਾਲ ਨਾ ਨੈਗੇਟਿਵਿਟੀ ਵਧਾ ਦਿੰਦੇ ਹਾਂ, ਕਿ ਸਾਨੂੰ ਪਤਾ ਨਹੀਂ ਹੁੰਦਾ, ਉਹ ਨੈਗੇਟਿਵਿਟੀ ਵੱਧ ਜਾਂਦੀ ਆ। ਨੰਬਰ ਤਿੰਨ, ਅਸੀਂ ਜਿਹੜਾ ਆਪਣਾ ਮਕਾਨ ਬਣਾਉਂਦੇ ਆ ਨਾ, ਉਹਦੇ ਜ਼ਿਆਦਾ ਨਹੀਂ ਤੇ ਪੰਜ ਸੱਤ ਪੁਆਇੰਟ ਜਿਹੜੇ ਹੁੰਦੇ ਨਾ, ਉਹ ਸਾਨੂੰ ਫੋਲੋ ਕਰਨੇ ਜ਼ਰੂਰੀ ਆ, ਜਿੱਦਾਂ ਟੋਇਲਟ, ਰਸੋਈ ਔਰ ਬਾਥਰੂਮ ਔਰ ਮੰਦਰ। ਇਹ ਚਾਰ ਪੰਜ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਸਾਨੂੰ ਫੋਲੋ ਕਰਨੀ ਚਾਹੀਦੀਆਂ, ਮਤਲਬ ਸਾਨੂੰ ਇਹਦੇ ਉੱਤੇ ਅਮਲ ਕਰਨਾ ਚਾਹੀਦਾ ਹੈ ਮਕਾਨ ਬਣਾਉਣ ਲੱਗੇ। ਅਗਰ ਇਹ ਮਕਾਨ ਗਲਤ ਬਣ ਗਿਆ ਤੇ ਫਿਰ ਥੋੜ੍ਹੀ ਉਹਨੂੰ ਰੈਮਡੀ ਵੀ ਕਰਨੀ ਪੈਂਦੀ ਆ, ਕਿਉਂਕਿ ਅੱਗੇ ਚੱਲ ਕੇ ਹੌਲੀ ਹੌਲੀ ਇਹ ਨੈਗੇਟਿਵਿਟੀ ਜਾਂ ਨਕਾਰਾਤਮਕ ਊਰਜਾ ਇੰਨੀ ਘਰ 'ਚ ਵੱਧ ਜਾਂਦੀ ਹੈ ਨਾ ਕਿ ਰਹਿਣ ਵਾਲੇ ਦੁਖੀ ਹੋ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਆ, ਇੱਥੋਂ ਤੱਕ ਕਿ ਉਹਨਾਂ ਨੂੰ ਰੋਟੀ ਤੱਕ ਨਸੀਬ ਨਹੀਂ ਹੁੰਦੀ। ਇਹ ਦੇਖਿਆ ਗਿਆ। ਮੈਂ ਪਿਛਲੇ ਤੀਹ ਪੈਂਤੀ ਸਾਲ ਜਿਹੜਾ ਕੰਮ ਕੀਤਾ ਸੀ, ਉਹ 'ਚ ਮੈਂ ਬਹੁਤ ਦੇਖਿਆ ਇਹੋ ਜਿਹੇ ਲੋਕਾਂ ਨੂੰ। ਸਾਡੀ ਦਿਸ਼ਾ ਹੁੰਦੀ ਹੈ, ਸਾਨੂੰ ਬਿਮਾਰੀਆਂ ਵੀ ਦਿੰਦੀ ਹੈ। ਸਭ ਤੋਂ ਪਹਿਲਾਂ ਇਹਦੇ ਵਾਸਤੇ ਇੱਕ ਕੰਮ ਕਰਨਾ ਹੈ ਕਿ ਸਾਨੂੰ ਜਦੋਂ ਵੀ ਆਪਣੇ ਘਰ 'ਚ ਪੋਚਾ ਮਾਰਨਾ ਹੈ ਨਾ, ਉਹਦੇ ਵਿੱਚ ਸੀ ਸਾਲਟ, ਮਤਲਬ ਸਮੁੰਦਰੀ ਨਮਕ ਇੱਕ ਚਮਚ ਜ਼ਰੂਰ ਪਾਉਣਾ ਹੈ। ਪਾਣੀ 'ਚ ਘੋਲ ਕੇ ਉਹਨੂੰ ਪਾ ਕੇ ਫਿਰ ਉਹਦਾ ਪੋਚਾ ਮਾਰਨਾ ਹੈ। ਉਹ ਜਿਹੜਾ ਪੋਚੇ ਵਾਲਾ ਪਾਣੀ ਹੈ, ਆਪਣੀ ਗਲੀ 'ਚ ਪਾ ਦਿਓ, ਨਾਲੀ 'ਚ ਨਾ ਪਾਇਓ। ਇੱਕ ਕੱਚ ਦੀ ਕਟੋਰੀ ਜਾਂ ਕੌਲੀ, ਉਹਦੇ ਵਿੱਚ ਸੀ ਸਾਲਟ, ਸਾਬਤ ਡਲੀ ਵਾਲਾ ਨਮਕ ਭਰ ਕੇ ਆਪਣੇ ਟੋਇਲਟ ਦੇ ਵਿੱਚ ਰੱਖੋ, ਕਿਉਂਕਿ ਜੋ ਵੀ ਤੁਹਾਡੇ ਕਾਰੀਗਰੀ ਹੁੰਦੀ ਹੈ ਨੈਗੇਟਿਵ, ਉੱਥੇ ਇੱਕ ਕੱਚ ਦੀ ਕੌਲੀ ਦੇ ਵਿੱਚ ਸਾਬਤ ਨਮਕ ਭਰ ਕੇ ਰੱਖ ਦਿਓ। ਜਦੋਂ ਪੰਦਰਾਂ ਦਿਨ, ਮਹੀਨੇ, ਦੋ ਮਹੀਨੇ ਬਾਅਦ ਉਹ ਪਾਣੀ ਬਣ ਜਾਵੇ, ਉਹਨੂੰ ਟਾਇਲਟ ਦੇ ਵਿੱਚ ਫਲਸ਼ ਕਰ ਦਿਓ। ਕੌਲੀ ਨੂੰ ਧੋ ਕੇ, ਸੁਖਾ ਕੇ ਦੁਬਾਰਾ ਫਿਰ ਨਮਕ ਭਰ ਕੇ ਰੱਖ ਦਿਓ। ਇੱਕ ਹੋਰ ਕੱਚ ਦੀ ਕਟੋਰੀ ਲੈ ਲਓ, ਉਹਦੇ 'ਚ ਫਿਟਕਰੀ ਦੇ ਦੋ ਚਾਰ ਡਲੀਆਂ ਰੱਖ ਕੇ ਉਹ ਵੀ ਟਾਇਲਟ 'ਚ ਰੱਖ ਦਿਓ। ਇਹਦੇ ਨਾਲ ਕੀ ਹੋਏਗਾ? ਤੁਹਾਡੇ ਘਰ ਜਿਹੜੀ ਨਕਾਰਾਤਮਕ ਊਰਜਾ, ਜਿਹਨੂੰ ਕਹਿੰਦੇ ਨੈਗੇਟਿਵਿਟੀ, ਉਹ ਤੁਹਾਡੇ ਘਰ ਦੇ ਅੰਦਰ ਪ੍ਰਵੇਸ਼ ਨਹੀਂ ਕਰੇਗੀ। ਅਗਰ ਕੋਈ ਕਰੇਗੀ ਵੀ ਤੇ ਜਿਹੜਾ ਤੁਸੀਂ ਪੋਚਾ ਮਾਰਿਆ ਵਾ ਨਾ, ਉਹ ਉਹਨੂੰ ਉੱਥੇ ਘਰੋਂ ਬਾਹਰ ਕੱਢ ਦੇਗੀ। ਵੀਰਵਾਰ ਨੂੰ ਪੀਲੀ ਸਰੋਂ ਲੈ ਕੇ ਆਪਣੇ ਘਰ ਦੇ ਵਿੱਚ ਖਿਲਾਰ ਦਿਆ ਕਰੋ, ਚੁਟਕੀ ਚੁਟਕੀ ਹਰ ਕੋਨੇ ਦੇ ਵਿੱਚ। ਤੇ ਸ਼ੁੱਕਰਵਾਰ ਜਦੋਂ ਝਾੜੂ ਮਾਰਦੇ ਆ, ਉਹ ਸਾਰੀ ਦੀ ਸਾਰੀ ਜਿਹੜੀ ਸਰੋਂ ਹੈਗੀ, ਉਹ ਕੱਢ ਕੇ ਬਾਹਰ ਸੁੱਟ ਦਿਓ ਕੂੜੇ ਵਿੱਚ। ਉਹਦੇ ਨਾਲ ਜਦੋਂ ਘਰ 'ਚ ਕੋਈ ਇੱਧਰ ਉੱਧਰ ਨੈਗੇਟਿਵਿਟੀ ਹੋਈ ਜਾਂ ਫਿਰ ਕੋਈ ਐਸੀ ਕਹਿੰਦੇ ਜਿਹਨੂੰ ਅਸੀਂ ਕਹਿੰਦੇ ਨੇ ਸੁਪਰਨੈਚੁਰਲ ਪਾਵਰ ਜਾਂ ਕੋਈ ਇਸ ਤਰ੍ਹਾਂ ਦੀ, ਜਿਹਨੂੰ ਤੁਸੀਂ ਆਪਣੀ ਭਾਸ਼ਾ 'ਚ ਭੂਤ ਪ੍ਰੇਤ ਕਹਿ ਜਾਂਦੇ ਹੋ, ਉਸ ਤਰ੍ਹਾਂ ਦੀ ਕੋਈ ਐਨਰਜੀ ਹੁੰਦੀ ਹੈ ਨਾ, ਉਹ ਵੀ ਘਰੋਂ ਬਾਹਰ ਨਿਕਲ ਜਾਂਦੀ ਆ। ਇਹ ਪੀਲੀ ਸਰਸੋਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਆਪਣੇ ਘਰ ਦੇ ਵਿੱਚ ਇੱਕ ਸ਼ਾਮ ਦੇ ਟਾਈਮ ਘੱਟ ਤੋਂ ਘੱਟ ਤਿੰਨ ਦਿਨ, ਅਗਰ ਰੋਜ਼ ਦੇ ਸਕਦੇ ਹੋ ਤੇ ਬਹੁਤ ਵਧੀਆ, ਨਹੀਂ ਤਾਂ ਹਫਤੇ 'ਚ ਤਿੰਨ ਵਾਰੀ ਇੱਕ ਧੂਣੀ ਦੇਣੀ ਆ। ਉਹਦੇ 'ਚ ਲੈਣਾ ਆ ਪਹਿਲਾ ਗੂਗਲ, ਦੂਜਾ ਹਰਮਲ, ਤੀਜਾ ਚੰਦਨ ਪਾਊਡਰ ਔਰ ਚੌਥਾ ਪੀਲੀ ਸਰੋਂ। ਇਹ ਚਾਰਾਂ ਨੂੰ ਦਸ ਦਸ ਰੁਪਏ ਦਾ ਲੈ ਕੇ ਰੱਖ ਲਓ ਆਪਣੇ ਘਰ। ਇੱਕ ਪਾਥੀ ਜਲਾਓ, ਛੋਟਾ ਜਿਹਾ ਟੁਕੜਾ ਗੈਸ 'ਤੇ ਜਲਾ ਲਓ, ਫਿਰ ਉਹਨੂੰ ਕਿਸੇ ਕੜਛੀ ਜਾਂ ਕੋਈ ਡੱਬਾ ਜਿਹਾ ਬਣਾ ਲਓ ਜਿਹੜਾ ਹੱਥ ਜਿਹੜਾ ਦੂਰ ਹੋਵੇ, ਤੁਹਾਡੇ ਹੱਥ ਤੋਂ ਥੋੜ੍ਹਾ ਦੂਰ ਹੋਵੇ। ਉਹਦੇ ਵਿੱਚ ਪਾਥੀ ਰੱਖ ਕੇ ਔਰ ਚੁਟਕੀ ਚੁਟਕੀ ਸਾਰਾ ਸਮਾਨ ਪਾ ਦਿਓ। ਫਿਰ ਜਿਹੜਾ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਏਗਾ, ਉਹ ਆਪਣੇ ਕਮਰਿਆਂ ਦੇ ਵਿੱਚ ਇੱਕ ਵਾਰੀ ਘੁਮਾ ਦਿਓ ਸਾਰੀ ਜਗ੍ਹਾ। ਉਹ ਫਿਰ ਡੱਬੇ ਨੂੰ ਘਰ ਦੇ ਬਾਹਰ ਰੱਖ ਕੇ ਰੱਖ ਦਿਓ। ਮੇਨ ਆਪਣਾ ਘਰ ਦਾ ਜਿਹੜਾ ਦਰਵਾਜ਼ਾ ਹੈਗਾ ਨਾ, ਮੇਨ ਗੇਟ ਨਹੀਂ, ਵਿਹੜਾ ਨਹੀਂ, ਵਿਹੜੇ ਦੇ ਵਿੱਚ ਹੀ ਦਰਵਾਜ਼ੇ ਦੇ ਨਾਲ ਹੀ ਬਾਹਰ ਰੱਖ ਦਿਓ। ਆਪਣੇ ਆਪ ਜਦੋਂ ਖਤਮ ਹੋ ਜਾਏਗਾ, ਫਿਰ ਸੁਆਹ ਝਾੜ ਕੇ ਅਗਲੇ ਦਿਨ ਵਾਸਤੇ ਫਿਰ ਡੱਬਾ ਸੰਭਾਲ ਕੇ ਰੱਖ ਲਓ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਊਰਜਾ ਜਾਂ ਕੋਈ ਐਸੀ ਸ਼ਕਤੀ ਹੈ ਤੁਹਾਡੇ ਘਰ 'ਚ ਘਰ ਕਰ ਗਈ ਹੈ, ਜਾਂ ਕੋਈ ਐਸੀ ਕੁਛ ਆਤਮਾ ਜਿਹਨੂੰ ਕਹਿੰਦੇ ਆ, ਜਿਹੜੇ ਪਿੱਤਰ ਵੀ ਕਹਿ ਸਕਦੇ, ਉਹ ਤੁਹਾਡੇ ਘਰ 'ਚ ਆ ਕੇ ਟਿਕ ਜਾਂਦੇ ਆ। ਇਹਦੇ ਨਾਲ ਉਹ ਸਾਰੇ ਸਾਰੇ ਬਾਹਰ ਨਿਕਲ ਜਾਣਗੇ, ਘਰ ਦੇ ਵਿੱਚ ਖੁਸ਼ਹਾਲੀ ਆਏਗੀ। ਇਹਦੇ ਨਾਲ ਕੀ ਹੁੰਦਾ ਕਿ ਜੋ ਵੀ ਤੁਹਾਡੇ ਘਰ ਕੋਈ ਕੀਤਾ ਕਰਾਇਆ ਹੋਏਗਾ, ਉਹ ਆਪਣੇ ਆਪ ਹੌਲੀ ਹੌਲੀ ਕੱਟਦਾ ਚਲਾ ਜਾਏਗਾ। ਇਹ ਮੰਗਲ, ਵੀਰ ਔਰ ਸ਼ਨੀਚਰ, ਇਹ ਤਿੰਨੋਂ ਦਿਨ ਕਰੋਗੇ ਤੇ ਬਹੁਤ ਵਧੀਆ, ਰੋਜ਼ ਕਰ ਸਕਦੇ ਹੋ ਤਾਂ ਹੋਰ ਵਧੀਆ।
ਕੋਈ ਸ਼ੰਕਾ ਨਹੀਂ ਕਰਨੀ। ਕੋਈ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਨੂੰ ਜ਼ਰੂਰ ਯਾਦ ਕਰਨਾ ਹੈਗਾ। ਰਾਤ ਨੂੰ ਇੱਕ ਤਾਂਬੇ ਦਾ ਲੋਟਾ ਜਾਂ ਗੜਵੀ ਜਾਂ ਕੋਈ ਗਲਾਸ ਹੋਵੇ, ਉਹਦੇ ਵਿੱਚ ਪਾਣੀ ਭਰ ਕੇ ਆਪਣੇ ਸਿਰਹਾਣੇ ਦੇ ਕੋਲ ਰੱਖ ਲੈਣਾ। ਉਹਦੇ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਪਾਉਣਾ ਹੈਗਾ। ਗੰਗਾ ਜਲ ਨਹੀਂ ਹੈ ਜਾਂ ਤੁਸੀਂ ਕਿਸੇ ਵੀ ਗੁਰਦੁਆਰੇ ਦਾ ਅੰਮ੍ਰਿਤ ਦੋ ਚਾਰ ਬੂੰਦਾਂ ਪਾ ਦਿਓ। ਰਾਤ ਨੂੰ ਪਿਆ ਰਹਿਣ ਦਿਓ, ਢੱਕਣਾ ਨਹੀਂ ਹੈਗਾ, ਖੁੱਲ੍ਹਾ ਰਵੇ। ਔਰ ਸਵੇਰੇ ਉੱਠ ਕੇ ਬਰਗਦ, ਨਿੰਮ ਜਾਂ ਗੂਲਰ ਤਿੰਨਾਂ ਚੋਂ ਕਿਸੇ ਵੀ ਰੁੱਖ ਦੇ ਜੜ੍ਹਾਂ ਦੇ ਵਿੱਚ ਪਾ ਕੇ ਆਪਣੇ ਇਸ਼ਟ ਨੂੰ ਜਾਂ ਵਾਹਿਗੁਰੂ ਜਿਹਨੂੰ ਤੁਸੀਂ ਮੰਨਦੇ ਹੋ ਉਹਨੂੰ ਯਾਦ ਕਰਨਾ ਹੈ ਬਸ। ਇਹਦੇ ਨਾਲ ਤੁਹਾਡੇ ਘਰ ਦੇ ਜਿਹੜੀ ਵੀ ਪਰੇਸ਼ਾਨੀਆਂ ਹੈਗੀਆਂ ਨੇ ਘਰੋਂ ਬਾਹਰ ਨਿਕਲ ਜਾਣਗੀਆਂ। ਇੱਕ ਸਾਡੇ ਵਿੱਚ ਬੜੀ ਇੱਕ ਗਲਤ ਸਾਡੀ ਆਦਤ ਹੈਗੀ ਆ ਕਿ ਅਸੀਂ ਕਦੀ ਵੀ ਨਹੁੰ ਕੱਟਣ ਲੱਗ ਪੈਂਦੇ ਹਾਂ। ਇਹ ਜਿਹੜਾ ਨਹੁੰ ਹੈਗੇ ਆ, ਇਹ ਸਾਡੇ ਇੱਕ ਜਿਸਮ ਦਾ ਹਿੱਸਾ ਹੈ, ਜੋ ਕਿ ਇਹ ਸਾਡੀ ਡੈੱਡ ਸਕਿਨ ਹੈਗੀ ਆ ਜਾਂ ਸਾਡੀ ਇਹ ਹੱਡੀ ਹੈ ਮੁਲਾਇਮ ਵਾਲੀ, ਇਹ ਸਾਡੀ ਜਿਸਮ ਦਾ ਹੀ ਇੱਕ ਹਿੱਸਾ ਹੈਗਾ। ਜਦੋਂ ਬੰਦਾ ਮਰਦਾ ਆ, ਅਸੀਂ ਕੀ ਕਰਦੇ ਹਾਂ? ਉਹਨੂੰ ਸੰਸਕਾਰ ਕਰ ਦਿੰਦੇ ਹਾਂ ਜਾਂ ਦਫਨਾ ਦਿੰਦੇ ਹਾਂ ਜਾਂ ਫਿਰ ਉਹਨੂੰ ਪਾਣੀ 'ਚ ਪ੍ਰਵਾਹ ਕਰ ਦਿੰਦੇ ਹਾਂ, ਜਲ ਪ੍ਰਵਾਹ ਕਰ ਦਿੰਦੇ ਹਾਂ। ਹੁੰਦਾ ਕੀ ਹੈ ਕਿ ਅਸੀਂ ਕੀ ਕਰਦੇ, ਨਹੁੰ ਇੱਧਰ ਉੱਧਰ ਸੁੱਟ ਦਿੰਦੇ ਹਾਂ। ਇਹਦੇ ਨਾਲ ਵੀ ਇਹ ਵੀ ਤੁਹਾਡੇ ਇੱਕ ਜਿਸਮ ਦਾ ਹਿੱਸਾ ਹੈਗਾ। ਇਹਦੇ ਵਾਸਤੇ ਵੀ ਇਹਨਾਂ ਨੂੰ ਐਤਵਾਰ ਕੱਟਣਾ ਚਾਹੀਦਾ। ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਟਿਸ਼ੂ ਪੇਪਰ ਲੈ ਲਓ ਚਿੱਟਾ, ਉਹਦੇ 'ਚ ਰੱਖ ਲਓ। ਲੇਡੀਜ਼ ਨੇ ਲਾਲ ਕੱਪੜਾ ਲੈਣਾ, ਉਹ 'ਚ ਰੱਖ ਲੈਣ ਜਾਂ ਲਾਲ ਟਿਸ਼ੂ ਪੇਪਰ 'ਚ ਰੱਖ ਲੈਣ। ਫਿਰ ਇਹਨੂੰ ਜਾਂ ਤਾਂ ਬਰਗਦ ਦਾ ਪੇੜ, ਜਿਹਨੂੰ ਬੜ ਬ੍ਰਿਕਸ਼ ਕਹਿੰਦੇ ਆ, ਬੋਹੜ ਦਾ ਰੁੱਖ, ਉਹਦੇ ਜੜ੍ਹਾਂ ਦੇ ਕੋਲ ਕੇ ਦਬਾ ਦਿਓ ਜਾਂ ਫਿਰ ਇਹਨਾਂ ਨੂੰ ਉੱਥੇ ਹੀ ਰੱਖ ਕੇ ਇਹਨੂੰ ਸਾੜ ਦਿਓ। ਇੱਧਰ ਉੱਧਰ ਬਿਲਕੁਲ ਨਾ ਸੁੱਟੋ। ਰਾਤ ਨੂੰ ਆਪਣੇ ਘਰ ਦੇ ਵਿੱਚ ਇੱਕ ਤਾਂਬੇ ਦੀ ਗੜਵੀ ਜਾਂ ਗਲਾਸ ਦੇ ਵਿੱਚ ਪਾਣੀ ਭਰ ਕੇ ਰੱਖ ਦਿਓ। ਆਪਣੇ ਜਿੱਥੇ ਲਿਵਿੰਗ ਰੂਮ ਆ ਜਾਂ ਡਰਾਇੰਗ ਰੂਮ ਜਿਹਨੂੰ ਕਹਿੰਦੇ ਹੋ, ਜਿੱਥੇ ਤੁਸੀਂ ਬੈਠਕ ਕਹਿੰਦੇ ਆ, ਉੱਥੇ ਇੱਕ ਗਲਾਸ ਰੱਖ ਦਿਓ ਜਾਂ ਗੜਵੀ ਰੱਖ ਦਿਓ। ਆਪਣੇ ਦਰਵਾਜ਼ੇ 'ਚ ਖੜ੍ਹੇ ਹੋ ਕੇ ਸਵੇਰੇ ਉਹਨੂੰ ਆਪਣੇ ਘਰੋਂ ਬਾਹਰ ਛਿਣਕਾਵ ਕਰ ਦਿਓ, ਇੱਦਾਂ ਕਰਕੇ ਸੁੱਟ ਦਿਓ। ਬਸ ਇੰਨਾ ਕੰਮ ਕਰਨਾ। ਇਹਦੇ ਨਾਲ ਵੀ ਤੁਹਾਡੇ ਘਰ 'ਚ ਕੋਈ ਬੈਠੀ ਊਰਜਾ ਹੁੰਦੀ ਆ, ਜਿਹਨੂੰ ਕਹਿੰਦੇ ਆ ਕੋਈ ਭਾਰੀ ਸ਼ਕਤੀ, ਆਤਮਾ ਵਗੈਰਾ ਜੋ ਹੁੰਦੀ, ਉਹ ਵੀ ਆਪਣੇ ਆਪ ਘਰੋਂ ਬਾਹਰ ਨਿਕਲ ਜਾਂਦੀ ਆ। ਤੁਹਾਡੇ ਘਰ ਦੇ 'ਚ ਨਵਾਂ ਨਰੋਇਆ ਘਰ ਹੋ ਜਾਂਦਾ ਹੈ। ਹਫ਼ਤੇ 'ਚ ਇੱਕ ਦਿਨ ਕਿ ਬਾਹਰੋਂ ਬਰਕਤ ਤੁਹਾਡੇ ਘਰ 'ਚ ਆਵੇ, ਉਹਦੇ ਵਾਸਤੇ ਦਾਲਚੀਨੀ ਦਾ ਪਾਊਡਰ ਲੈ ਲਓ, ਕੋਈ ਚੌਥਾ ਹਿੱਸਾ ਆਪਣੇ ਹੱਥ 'ਤੇ ਰੱਖੋ ਅਤੇ ਘਰ ਦੇ ਬਾਹਰ ਖੜ੍ਹੇ ਹੋ ਕੇ ਘਰ ਦੇ ਅੰਦਰ ਵੱਲ ਨੂੰ ਇੱਦਾਂ ਜ਼ੋਰ ਦੀ ਫੂਕ ਮਾਰੋ, ਜਿੰਨੀ ਦੂਰ ਜਾ ਸਕਦਾ ਓਨਾ ਕਰੋ।
ਇਹਦੇ ਨਾਲ ਵੀ ਤੁਹਾਡੇ ਘਰ ਬਰਕਤ ਆਏਗੀ। ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਸੱਪ ਨਜ਼ਰ ਆਉਂਦੇ ਆ ਔਰ ਫਿਰ ਉਹਨਾਂ ਦੇ ਘਰਾਂ ਦੇ ਵਿੱਚੋਂ ਵੀ ਸੱਪ ਨਿਕਲਦੇ ਆ, ਇਹ ਅਕਸਰ ਦੇਖਿਆ ਗਿਆ। ਇਹ ਬਹੁਤ ਸਾਰੇ ਫੋਨ ਪਹਿਲਾਂ ਵੀ ਆਏ ਆ। ਇਹਨਾਂ ਵਾਸਤੇ ਇੱਕ ਛੋਟੀ ਜਿਹੀ ਐਡਵਾਈਜ਼ ਆ, ਇੱਕ ਸਲਾਹ ਹੈਗੀ ਆ ਕਿ ਆਪਣੇ ਘਰ ਦੇ ਵਿੱਚ ਨਾਗਫਣੀ ਦੇ ਬੂਟੇ ਲਗਾ ਲੈਣ। ਉਹਦੇ ਨਾਲ ਜਿਹੜਾ ਸੱਪ ਹੈਗਾ ਜਾਂ ਇਹੋ ਜਿਹੀ ਚੀਜ਼ ਉਹ ਘਰ ਦੇ ਵਿੱਚ ਨਹੀਂ ਪ੍ਰਵੇਸ਼ ਕਰਦੀ, ਉਹ ਬਾਹਰ ਦੀ ਬਾਹਰ ਰਹਿੰਦੀਆਂ। ਜਾਂ ਫਿਰ ਉਹ ਚਿਕਨੀ ਟਾਈਲ ਲਗਾਓ ਕਿ ਸੱਪ ਉਹਦੇ ਨਹੀਂ ਚੱਲ ਸਕਦਾ। ਫਿਰ ਕਈ ਵਾਰ ਦੇਖਿਆ ਹੋਗਾ ਤੁਹਾਡੇ ਘਰ ਦੇ ਅੰਦਰ ਸੱਪ ਆਉਂਦਾ ਆ, ਫਿਰ ਉਹ ਗਾਇਬ ਹੀ ਹੋ ਜਾਂਦਾ ਹੈ, ਅਕਸਰ ਦੇਖਿਆ ਹੋਣਾ। ਮੇਰੇ ਵੀ ਇੱਕ ਵਾਰੀ ਪੰਤਾਲੀ ਸਾਲ ਪਹਿਲਾਂ ਸਾਡੇ ਘਰ ਵੀ ਤਾਂ ਹੋਇਆ ਸੀ, ਘਰ 'ਚ ਸੱਪ ਵੜਿਆ, ਸਾਨੂੰ ਬੜਾ ਲੱਭਿਆ, ਪਤਾ ਨਹੀਂ ਕਿੱਧਰ ਉਹਨੂੰ ਜ਼ਮੀਨ ਨੇ ਜਗ੍ਹਾ ਦੇ ਦਿੱਤੀ, ਗਾਇਬ ਹੋ ਗਿਆ। ਜਿਨ੍ਹਾਂ ਦੇ ਘਰ ਆਪਣੇ ਬਜ਼ੁਰਗ ਜਿੰਦਾ ਹੈਗੇ, ਆਪਣੀ ਪਰਿਵਾਰ ਦੇ ਨਾਲ ਰਹਿੰਦੇ ਆ ਜਾਂ ਬਜ਼ੁਰਗਾਂ ਦੇ ਨਾਲ ਰਹਿੰਦੇ ਜਾਂ ਬਜ਼ੁਰਗ ਤੁਹਾਡੇ ਨਾਲ ਰਹਿੰਦੇ ਹੈਗੇ ਆ, ਸਵੇਰੇ ਉੱਠ ਕੇ ਨੂੰਹ ਪੁੱਤਰ ਔਰ ਬੱਚੇ ਸਾਰੇ ਉਹਨਾਂ ਦੇ ਪੈਰੀ ਹੱਥ ਜ਼ਰੂਰ ਲਗਾਉਣ, ਉਹਨਾਂ ਦਾ ਆਸ਼ੀਰਵਾਦ ਜ਼ਰੂਰ ਲੈਣ, ਕਿਉਂਕਿ ਇਹੀ ਸਾਡੇ ਜੀਂਦੇ ਜਾਗਦੇ ਸਾਡੇ ਭਗਵਾਨ ਹੈਗੇ ਆ। ਇਹਨਾਂ ਦਾ ਆਸ਼ੀਰਵਾਦ ਸਭ ਤੋਂ ਜ਼ਿਆਦਾ ਅਸਰਕਾਰਕ ਹੁੰਦਾ ਆ। ਕਰਕੇ ਦੇਖੋ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਬੰਦਾ ਜਦੋਂ ਤੁਹਾਡੇ ਤੇ ਕੋਈ ਮਾਰਕ ਚੀਜ਼ ਸੁੱਟ ਦਿੰਦਾ ਆ, ਕੋਈ ਨੈਗੇਟਿਵਿਟੀ ਤੁਹਾਡੇ ਵੱਲ ਭੇਜ ਦਿੰਦਾ ਆ, ਬੰਦਾ ਬਿਮਾਰ ਹੋ ਜਾਂਦਾ ਹੈ, ਫਿਰ ਉਹਨੂੰ ਦਵਾਈ ਨਹੀਂ ਲੱਗਦੀ। ਇਹ ਅਕਸਰ ਦੇਖਿਆ ਹੋਣਾ ਔਰ ਅਕਸਰ ਸ਼ਿਕਾਇਤ ਹੁੰਦੀ ਹੈ ਕਿ ਸਾਨੂੰ ਦਵਾਈ ਨਹੀਂ ਲੱਗਦੀ। ਡਾਕਟਰ ਦਵਾਈਆਂ ਦੇ ਰਿਹਾ, ਇੱਕ ਤੋਂ ਇੱਕ ਵਧੀਆ ਵਧੀਆ ਦੇ ਰਿਹਾ, ਮਗਰ ਉਹ ਕੰਮ ਨਹੀਂ ਕਰ ਰਹੀ, ਬਿਮਾਰੀ ਜਲਦੀ ਠੀਕ ਨਹੀਂ ਹੋ ਰਹੀ। ਪਲੇਟ ਲਓ, ਉਹਦੇ 'ਚ ਦਵਾਈ ਰੱਖੋ, ਉੱਤੇ ਕੱਪੜਾ ਪਾਓ, ਸਾਫ ਸੁਥਰਾ ਕੱਪੜਾ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਥੱਲੇ, ਪੀੜਾ ਸਾਹਿਬ ਦੇ ਥੱਲੇ ਰੱਖ ਕੇ ਆ ਜਾਓ। ਭਾਈ ਜੀ ਨੂੰ ਕਹਿ ਦਿਓ ਕਿ ਮੈਂ ਦਵਾਈ ਰੱਖ ਕੇ ਜਾ ਰਿਹਾ। ਫਿਰ ਇਹ ਦਵਾਈ ਨੂੰ ਉੱਥੇ ਚੌਵੀ ਘੰਟੇ ਪਏ ਰਹਿਣ ਦਿਓ। ਅਗਲੇ ਦਿਨ ਜਦੋਂ ਲੈਣ ਜਾਓਗੇ ਨਾ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਫਿਰ ਇਹ ਦਵਾਈ ਲਿਆਓ ਔਰ ਆਪਣੇ ਘਰ ਦੇ ਈਸ਼ਾਨ ਕੋਣ 'ਚ ਰੱਖਣੀ ਆ। ਪੂਰਬ ਔਰ ਉੱਤਰ ਵਾਲਾ ਜਿਹੜਾ ਕੋਨਾ ਹੈ ਨਾ, ਇਹਨੂੰ ਉੱਥੇ ਰੱਖਣਾ ਹੈ। ਜੋ ਬਿਮਾਰ ਹੈਗਾ ਨਾ, ਉਹਦੇ ਸਿਰਹਾਣੇ ਦੇ ਕੋਲ ਇੱਕ ਕੋਲੀ ਦੇ ਵਿੱਚ, ਕੱਚ ਦੀ ਕੋਲੀ ਹੋਵੇ, ਉਹਦੇ ਵਿੱਚ ਸੀ ਸਾਲਟ ਯਾਨੀ ਨਮਕ ਭਰ ਕੇ ਰੱਖ ਦਿਓ। ਉਹਦੇ ਨਾਲ ਉਹ ਜਿਹੜੀ ਨੈਗੇਟਿਵਿਟੀ ਆ, ਜਿਹੜੀ ਆਸ-ਪਾਸ ਨਕਾਰਾਤਮਕ ਊਰਜਾ ਹੈਗੀ, ਉਹ ਨਮਕ ਖਿੱਚ ਲਏਗਾ ਤੇ ਜਿਹੜਾ ਮਰੀਜ਼ ਹੈਗਾ ਫਿਰ ਜਲਦੀ ਜਲਦੀ ਠੀਕ ਹੋਣ ਲੱਗ ਪਏਗਾ। ਘਰ ਦੇ ਵਿੱਚ ਕਦੀ ਵੀ ਜਾਲਾ ਨਹੀਂ ਲੱਗਣਾ ਚਾਹੀਦਾ। ਜਦੋਂ ਵੀ ਕਿਤੇ ਜਾਲਾ ਲੱਗੇ, ਉਹਨੂੰ ਫੌਰਨ ਸਾਫ਼ ਕਰੋ।
ਆਪਣੇ ਘਰ ਦੇ ਜਿੰਨੇ ਵੀ ਕੋਨੇ ਹੈਗੇ ਆ ਨਾ, ਉੱਪਰ ਤੋਂ ਥੱਲੇ ਤੱਕ, ਇੱਕ ਵਾਰੀ ਝਾੜੂ ਜ਼ਰੂਰ ਉਹ 'ਚ ਮਾਰ ਦਿਆ ਕਰੋ ਜਾਂ ਸਾਫ਼ ਕਰਨ ਵਾਲੇ ਬੁਰਸ਼ ਨਾਲ ਜ਼ਰੂਰ ਸਾਫ਼ ਕਰ ਦਿਆ ਕਰੋ ਕਿ ਛੋਟਾ ਮੋਟਾ ਵੀ ਜਾਲਾ ਨਹੀਂ ਲੱਗਣਾ ਚਾਹੀਦਾ। ਹੁਣ ਜੋ ਪਾਠ ਨਹੀਂ ਕਰਦੇ ਜਾਂ ਕਿਸੇ ਹੋਰ ਧਰਮ ਦੇ ਆ, ਜਿਹਨਾਂ ਆਪਣੇ ਧਰਮ ਨੂੰ ਫੋਲੋ ਕਰਨਾ ਆ, ਔਰ ਜਿਹੜੇ ਬਹੁਤ ਲੋਕ ਸਵੇਰੇ ਨਹੀਂ ਉੱਠਦੇ, ਉਹਨਾਂ ਨੂੰ ਚਾਹੀਦਾ ਆ ਕਿ ਸੂਰਜ ਉੱਗਣ ਤੋਂ ਦੋ ਘੰਟੇ ਪਹਿਲਾਂ ਜਾਂ ਸੂਰਜ ਨਿਕਲਣ ਤੋਂ ਦੋ ਘੰਟੇ ਪਹਿਲਾਂ ਉੱਠਵੇ, ਇਸ਼ਨਾਨ ਕਰੇ, ਵਾਹਿਗੁਰੂ ਦਾ ਨਾਮ ਜਪੇ। ਉਸ ਤੋਂ ਬਾਅਦ ਫਿਰ ਜੋ ਖਾਣਾ ਪੀਣਾ, ਚਾਹ ਪੀਣੀ, ਉਸ ਤੋਂ ਬਾਅਦ, ਪਹਿਲਾਂ ਨਾਮ ਜ਼ਰੂਰ ਜਪਣਾ ਹੈ। ਕੋਈ ਵੀ ਧਰਮ ਹੈਗਾ, ਆਪਣੇ ਧਰਮ ਨੂੰ ਫੋਲੋ ਕਰੋ, ਆਪਣੇ ਧਰਮ ਦੇ ਜੋ ਨਿਯਮ ਹੈ ਉਹਦੇ ਤੇ ਚੱਲੋ। ਜਿੱਦਾਂ ਸਿੱਖ ਹੈਗੇ ਆ, ਇਹਨਾਂ ਨੂੰ ਚਾਹੀਦਾ, ਤੁਸੀਂ ਸਿੱਖ ਫੈਮਿਲੀ 'ਚ ਪੈਦਾ ਹੋਏ ਹੋ, ਤੁਹਾਡਾ ਪਹਿਲੀ ਜ਼ਿੰਮੇਵਾਰੀ ਇੱਕੋ ਹੀ ਹੈ ਕਿ ਅੰਮ੍ਰਿਤ ਛਕੋ ਔਰ ਅੰਮ੍ਰਿਤ ਵੇਲਾ ਸੰਭਾਲੋ ਔਰ ਅੰਮ੍ਰਿਤ ਬਾਣੀ ਦਾ ਜਾਪ ਕਰੋ। ਅਗਰ ਇਹ ਤਿੰਨ ਅੰਮ੍ਰਿਤ ਤੁਹਾਡੀ ਜ਼ਿੰਦਗੀ 'ਚ ਆ ਗਏ, ਦੁਨੀਆ ਦੀ ਕੋਈ ਤਾਕਤ ਨਹੀਂ ਹੈ ਤੁਹਾਡੇ ਉੱਤੇ ਕੋਈ ਵੀ ਨੈਗੇਟਿਵਿਟੀ ਜਾਂ ਤੁਹਾਡੇ ਉੱਤੇ ਕੋਈ ਵਾਰ ਕਰ ਸਕੇ। ਇੱਕ ਕੰਮ ਹੋਰ ਹੋਣਾ ਚਾਹੀਦਾ ਕਿ ਤੁਹਾਡਾ ਹਮੇਸ਼ਾ ਜਦੋਂ ਵੀ ਪਾਠ ਕਰਨ ਬੈਠੋ, ਜਪ ਸਿਮਰਨ ਕੁਛ ਵੀ ਕਰਨ ਬੈਠੋ, ਇੱਕ ਮਨ ਇੱਕ ਚਿੱਤ ਹੋਣਾ ਚਾਹੀਦਾ ਆ। ਕੋਈ ਫੁਰਨਾ ਨਹੀਂ ਹੋਣਾ ਚਾਹੀਦਾ, ਕੋਈ ਤੁਹਾਡਾ ਧਿਆਨ ਇੱਧਰ ਉੱਧਰ ਨਹੀਂ ਭਟਕਣਾ ਚਾਹੀਦਾ, ਨਾ ਪੈਸੇ 'ਚ, ਨਾ ਫੈਮਿਲੀ 'ਚ, ਨਾ ਕਿਸੇ ਪਿਆਰ ਵਿੱਚ। ਉੱਥੇ ਹੀ ਬਹਿਣਾ ਆ, ਐਟ ਪ੍ਰੈਜ਼ੈਂਟ ਉੱਥੇ ਹੀ ਹੋਣਾ ਚਾਹੀਦਾ ਹੈ। ਬਾਣੀ ਪੜ੍ਹਦੇ ਤੇ ਬਾਣੀ ਦੇ ਵਿੱਚ ਤੁਸੀਂ ਸਮਾ ਜਾਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਸਿੱਖ ਨੂੰ ਚਾਹੀਦਾ ਅੰਮ੍ਰਿਤ ਛਕੇ, ਜਿੰਨੀ ਜਲਦੀ ਹੋ ਕੇ ਅੰਮ੍ਰਿਤ ਛਕ ਲਏ। ਕੋਈ ਪਤਾ ਨਹੀਂ ਇਸ ਜੀਵਨ ਨੂੰ ਕਦੋਂ ਮੌਤ ਨੇ ਨਾਲ ਲੈ ਕੇ ਚਲੇ ਜਾਣਾ ਹੈ, ਕਦੋਂ ਯਮਦੂਤਾਂ ਨੇ ਆ ਕੇ ਵਿੱਚੋਂ ਵਾਹਿਗੁਰੂ ਦੀ ਜੋਤ ਕੱਢ ਕੇ ਲੈ ਜਾਣੀ ਹੈ, ਪਤਾ ਨਹੀਂ ਉਹ ਟਾਈਮ। ਸਾਨੂੰ ਇਹ ਟਾਈਮ ਪਤਾ ਹੈ ਕਿ ਟ੍ਰੇਨ ਦਾ ਟਾਈਮ ਹੈ, ਪਲੇਨ ਦਾ ਟਾਈਮ ਸਾਨੂੰ ਪਤਾ ਹੈ, ਮਗਰ ਸਾਨੂੰ ਮੌਤ ਦਾ ਟਾਈਮ ਨਹੀਂ ਪਤਾ। ਇਸ ਕਰਕੇ ਦੇਰ ਨਾ ਕਰੋ, ਅੰਮ੍ਰਿਤ ਵੇਲਾ ਸੰਭਾਲੋ, ਅੰਮ੍ਰਿਤ ਬਾਣੀ ਪੜ੍ਹੋ, ਅੰਮ੍ਰਿਤ ਛਕੋ ਔਰ ਫਿਰ ਅੰਮ੍ਰਿਤ ਦੇ ਵਿੱਚ ਸਰਾਬੋਰ ਹੋ ਜਾਓ ਔਰ ਜੰਮਣ ਮਰਨ ਤੋਂ ਹਮੇਸ਼ਾ ਲਈ ਪਿੱਛਾ ਛੁਡਾ ਲਓ। ਮਾਨਸ ਜਨਮ ਮਿਲਿਆ, ਕਿਸੇ ਲੇਖੇ ਲਗਾਓ, ਜਾਗੋ।